Ludhiana ਵਿੱਚ ਦਿਨ ਦਿਹਾੜੇ ਕਾਰੋਬਾਰੀ ਦੇ ਨਾਲ ਦਿੱਤਾ ਗਿਆ ਲੁੱਟ ਦੀ ਵਾਰਦਾਤ ਨੂੰ ਅੰਜਾਮ। ਹਥਿਆਰ ਲੈ ਕੇ ਦੁਕਾਨ ਦੇ ਅੰਦਰ ਵੜੇ ਬਦਮਾਸ਼। ਨੌਕਰਾਨੀ ਨੇ ਦੇਖਦੇ ਹੀ ਮਚਾਇਆ ਸ਼ੋਰ ਤੇ ਹੋਏ ਫਰਾਰ। ਵੱਡੀ ਖਬਰ Ludhiana ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬ ਦੇ ਵਿੱਚ ਸਮਰਾਲਾ ਚੌਂਕ ਨਜ਼ਦੀਕੀ ਲੁਧਿਆਣੇ ਦੇ ਵਿੱਚ, ਜੀ ਹਾਂ, ਲੁਧਿਆਣੇ ਦੇ ਵਿੱਚ ਮਨੀ ਟ੍ਰਾਂਸਫਰ ਤੇ ਕਾਰੋਬਾਰੀ ਦੇ ਨਾਲ ਦਿਨ ਦਿਹਾੜੇ ਤਿੰਨ ਐਕਟਿਵਾ ਬਦਮਾਸ਼ਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੁਕਾਨ ਦੇ ਵਿੱਚ ਵੜ ਜਾਂਦੇ ਨੇ, ਜਿਸ ਤੋਂ ਬਾਅਦ ਲੁੱਟ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੱਸਦੇ ਕਿ ਦੁਕਾਨਦਾਰ ਨੇ ਖੁਦ ਨੂੰ ਤੇ ਆਪਣੀ ਮਾਂ ਨੂੰ ਦੁਕਾਨ ਵਿੱਚ ਬਣੇ ਕੈਬਿਨ 'ਚ ਲੌਕ ਕਰ ਲਿਆ, ਜਿਸ ਤੋਂ ਬਾਅਦ ਉਸ ਦੀ ਨੌਕਰਾਨੀ ਨੇ ਸ਼ੋਰ ਮਚਾਇਆ। ਬਾਕੀ ਸਟਾਫ ਆਉਂਦਾ ਦੇਖ ਬਦਮਾਸ਼ ਮੌਕੇ ਤੋਂ ਭੱਜ ਜਾਂਦੇ ਨੇ। ਮੌਕੇ ਵਾਲੀ ਥਾਂ ਤੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਇਹ ਵਾਰਦਾਤ ਕੈਦ ਹੋ ਗਈ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਕਦਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਿੰਨ ਬਦਮਾਸ਼ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਇੱਕ ਕਾਰੋਬਾਰੀ ਦੀ ਦੁਕਾਨ ਦੇ ਵਿੱਚ ਵੜ ਜਾਂਦੇ ਨੇ। ਡਰਿਆ ਹੋਇਆ ਕਾਰੋਬਾਰੀ ਆਪਣੀ ਮਾਂ ਦੇ ਨਾਲ ਲਾਕਰ ਦੇ ਵਿੱਚ ਖੁਦ ਨੂੰ ਲੌਕ ਕਰ ਲੈਂਦਾ ਹੈ। ਜੀ ਹਾਂ, ਦੁਕਾਨ ਦੇ ਵਿੱਚ ਬਣਿਆ ਕੈਬਿਨ ਦੇ ਵਿੱਚ ਉਸ ਨੂੰ ਲੌਕ ਕਰ ਲੈਂਦਾ ਹੈ, ਜਿਸ ਤੋਂ ਬਾਅਦ ਸ਼ੋਰ ਮਚਾਇਆ ਜਾਂਦਾ ਹੈ ਉੱਥੇ ਨੌਕਰਾਨੀ ਤੇ ਬਾਕੀ ਸਟਾਫ ਵੱਲੋਂ, ਜਿਸ ਤੋਂ ਬਾਅਦ ਉਹ ਭੱਜ ਜਾਂਦੇ ਨੇ। ਜਾਣਕਾਰੀ ਜੋ ਸਾਹਮਣੇ ਆਈ ਹੈ, ਉਸ ਅਨੁਸਾਰ ਦੁਕਾਨਦਾਰ ਤਰੁਣ ਸਰਦਾਨਾ ਨੇ ਦੱਸਿਆ ਹੈ ਕਿ ਬੀਤੇ ਦਿਨੀ ਉਹ ਆਪਣੀ ਮਾਂ ਦੇ ਨਾਲ ਹੀ ਦੁਕਾਨ ਤੇ ਬੈਠਾ ਸੀ। ਤਿੰਨ ਅਣਪਛਾਤੇ ਲੋਕ ਐਕਟਿਵਾ ਤੇ ਸਵਾਰ ਹੋ ਕੇ ਅੰਦਰ ਦਾਖਲ ਹੋ ਜਾਂਦੇ ਨੇ। ਬਦਮਾਸ਼ਾਂ ਨੂੰ ਆਉਂਦਾ ਦੇਖ ਮਾਂ ਨੂੰ ਸੁਚੇਤ ਕਰ ਦਿੱਤਾ ਉਸਨੇ, ਜਿਸ ਤੋਂ ਬਾਅਦ ਬਾਕੀ ਸਟਾਫ ਵੀ ਦੁਕਾਨ ਤੇ ਹੀ ਉਸਦੇ ਨਾਲ ਬੈਠਾ ਸੀ। ਦੋਨਾਂ ਨੇ ਆਪਣੇ ਆਪ ਨੂੰ ਕੈਬਿਨ ਦੇ ਅੰਦਰ ਲੌਕ ਕਰ ਲਿਆ। ਦੱਸ ਦਈਏ ਕਿ ਉਸਨੇ ਦੁਕਾਨ ਵਿੱਚ ਵੜੇ ਬਦਮਾਸ਼ਾਂ ਦੇ ਚਿਹਰੇ ਤੋਂ ਉਸ ਨੂੰ ਰੁਮਾਲ ਹਟਾਉਣ ਦੇ ਲਈ ਕਿਹਾ, ਪਰ ਗੁੱਸੇ ਵਿੱਚ ਆਏ ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰ ਕੱਢ ਲਏ, ਜਿਸ ਤੋਂ ਬਾਅਦ ਸਾਰੇ ਸਾਇਲੈਂਟ ਹੋ ਜਾਂਦੇ ਨੇ। ਧਮਕੀ ਦਿੱਤੀ ਜਾਂਦੀ ਹੈ। ਤਰੁਣ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੇ ਕਾਫੀ ਹੰਗਾਮਾ ਕੀਤਾ ਹੈ, ਜਿਸ ਤੋਂ ਬਾਅਦ ਨੌਕਰਾਨੀ ਦੁਕਾਨ ਵਿੱਚ ਜਿਸ ਤਰ੍ਹਾਂ ਹੀ ਦਾਖਲ ਹੋਣ ਲੱਗੀ ਤਾਂ ਉਸਨੇ ਇਹਨਾਂ ਬਦਮਾਸ਼ਾਂ ਨੂੰ ਦੇਖ ਲਿਆ ਤੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ। ਬਾਕੀ ਲੋਕ ਇਕੱਠਾ ਹੁੰਦੇ ਹੀ ਦੇਖ ਕੇ ਬਦਮਾਸ਼ ਉੱਥੋਂ ਦੀ ਭੱਜ ਜਾਂਦੇ ਨੇ। ਤਸਵੀਰਾਂ ਦੇਖ ਸਕਦੇ ਹੋ। ਫਿਲਹਾਲ ਥਾਣਾ ਮੋਤੀ ਨਗਰ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ।
ਨਾਮ ਹੈ?
ਮੇਰਾ ਨਾਮ ਤਰੁਣ ਸਰਦਾਨਾ ਜੀ।
ਅੱਛਾ, ਤੇ ਭਾਜੀ ਅੱਜ ਕੀ ਹੋਇਆ? ਕਹਿੰਦੇ ਕੋਈ ਦੁਕਾਨ ਦੇ ਅੰਦਰ ਕੋਈ ਨਕਾਬਪੋਸ਼ ਬੰਦੇ ਆਏ ਨੇ।
ਮੈਂ RKFX services private limited ਦਾ ਡਾਇਰੈਕਟਰ ਹਾਂ ਤੇ ਅੱਜ 3:30 ਵਜੇ ਅਸੀਂ ਅੰਦਰ ਆਪਣੀ ਦੁਕਾਨ ਤੇ, ਇਹ ਸਮਰਾਲਾ ਚੌਕ ਲਿੰਕ ਰੋਡ ਦੇ ਉੱਤੇ ਸਟਾਰਟਿੰਗ ਦੇ ਸਭ ਤੋਂ ਫਸਟ ਆਫਿਸ ਮੇਰਾ ਹੈ।
ਇਹ ਕਿਹੜੀ ਜਗ੍ਹਾ ਦੁਕਾਨ ਹੈ ਭਾਜੀ ਇਹ? ਤੇ ਕੀ ਹੋਇਆ ਕੀ ਅੱਜ ਸਰ?
ਅੱਜ 3:30 ਵਜੇ ਦੁਪਹਿਰੇ ਮੈਂ ਔਰ ਮਦਰ ਬੈਠੇ ਸੀ, ਨਾਲ ਨਾਲ ਸਾਡਾ ਸਟਾਫ ਸੀਗਾ ਤੇ ਅਸੀਂ ਆਪਣਾ ਰੂਟੀਨ ਵਰਕ ਕਰ ਰਹੇ ਸੀ ਜਿੱਦਾਂ, ਤੇ ਅਣਪਛਾਤੇ ਤਿੰਨ ਲੋਕ ਨਕਾਬ ਤੋਂ ਬੰਨ੍ਹ ਕੇ ਐਕਟਿਵਾ ਤੇ ਆਏ ਤੇ ਜਿਵੇਂ ਸ਼ੀਸ਼ੇ 'ਚ ਮਾੜੀ ਨਿਗਾਹ ਪਈ, ਮੈਂ ਕਿਹਾ ਮੰਮਾ ਮੈਨੂੰ ਠੀਕ ਜੇ ਨਹੀਂ ਲੱਗੇ, ਤੁਸੀਂ ਡੋਰ ਬੰਦ ਕਰ ਲਓ ਆਪਣਾ, ਮੈਂ ਅੰਦਰ ਪਿਛਲੇ ਪਾਸੇ ਡੋਰ 'ਚ ਬੈਠਦਾ। ਤੇ ਅਸੀਂ ਡੋਰ ਬੰਦ ਕਰ ਲਿਆ, ਅੰਦਰ ਆਏ, ਮੈਂ ਕਿਹਾ ਭਾਜੀ ਰੁਮਾਲ ਨੀਚੇ ਕਰੋ।
ਹੈਲੋ।
ਫਿਰ ਦੁਬਾਰਾ ਮੈਂ ਆਵਾਜ਼ ਦਿੱਤੀ, ਮੈਂ ਕਿਹਾ ਭਾਈ ਤੁਹਾਨੂੰ ਮੋਬਾਈਲ ਕਿਹਾ ਨੀਚੇ ਕਰੋ, ਨੀਚੇ ਕਰੋ। ਤੀਜੀ ਵਾਰ ਕਹਿਣ ਲੱਗਾ ਤਾਂ ਇਹਨੇ ਇੱਥੋਂ ਇਹਨੇ ਦਾਤ ਕੱਢੀ ਜੀ, ਘੱਟੋ ਘੱਟ 3 ਤੋਂ 4 ਫੁੱਟ ਦੀ ਹੋਊਗੀ ਦਾਤ। ਕਹਿੰਦਾ ਸਾਰੇ ਸਾਇਲੈਂਟ ਹੋ ਜਾਓ। ਮੰਮਾ ਇੱਕਦਮ ਘਬਰਾ ਗਏ ਤੇ ਇੰਨੇ ਨੂੰ ਮੇਰੀ ਮੇਡ ਆ ਗਈ ਬਾਹਰੋਂ। ਮੈਂ ਮੇਡ ਨੂੰ ਕਿਹਾ ਬਾਹਰ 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 ਬਾਹਰ। ਮੇਡ ਨਿਕਲ ਕੇ ਸਾਡਾ ਆਫਿਸ ਦਾ ਦੂਜਾ ਦੋ ਦੁਕਾਨਾਂ ਛੱਡ ਕੇ ਆਰ ਕੇ ਟਰੈਵਲ ਦੇ ਨਾਲ ਨੇ, ਤੇ ਉਹ ਉਧਰ ਚਲੀ ਗਈ। ਸਾਡੇ ਸਾਰਾ ਸਟਾਫ, ਬਾਕੀ ਜਿਹੜਾ ਸਟਾਫ ਸੀ 6-7 ਬੰਦਿਆਂ ਦਾ ਸਟਾਫ ਆ ਸਾਡਾ, ਬਾਕੀ ਸਾਰੇ ਉਧਰ ਲੰਚ ਕਰਕੇ ਉਧਰ ਬੈਠੇ ਸੀ। ਉਹ ਇੱਕੋਦਮ ਆ ਗਏ ਉਹ ਤੇ ਇੰਨੇ ਨੂੰ ਇਹ ਭੱਜ ਗਏ ਸਰ।
ਤੇ ਸਰ, ਇਹ ਕੋਈ ਲੈ ਕੇ ਵੀ ਗਏ?
ਕੁਛ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਜੀ ਕਿਸੇ ਤਰ੍ਹਾਂ ਦਾ ਵੀ।
ਠੀਕ ਹੈ, ਤਿੰਨ ਜਾਣੇ ਸੀਗੇ?
ਤਿੰਨੋਂ ਜਾਣੇ ਸੀ, ਐਕਟਿਵਾ ਤੇ ਆਏ ਸੀ, ਵਾਈਟ ਕਲਰ ਦੀ ਐਕਟਿਵਾ ਸੀ।
ਤੇ ਦੁਕਾਨ ਦੇ ਸੀਸੀਟੀਵੀ ਵਗੈਰਾ ਲੱਗੇ?
ਸਾਰੇ ਹੈਗੇ ਜੀ, ਸਾਰਾ ਕਲਿੱਪਸ ਹੈਗਾ।
ਲੈ ਕੇ ਵਗੈਰਾ ਵੀ ਗਏ ਨੇ?
ਨਹੀਂ ਜੀ, ਨਹੀਂ, ਕੋਈ ਪੈਸਾ ਕੁਛ ਨਹੀਂ ਕੁਛ ਨਹੀਂ।
ਕੋਈ ਧਮਕੀ ਵਗੈਰਾ ਦੇ ਗਏ ਨੇ?
ਨਾ ਨਾ, ਕੋਈ ਧਮਕੀ ਨਹੀਂ।
ਬਾਰ ਬਾਰ ਧੱਕਾ ਮਾਰਿਆ ਸੀ, ਗੇਟ ਖੋਲ, ਗੇਟ ਖੋਲ।
ਠੀਕ ਹੈ।
ਮੈਂ ਗੇਟ ਖੋਲਿਆ ਨਹੀਂ।
ਤੁਸੀਂ ਗੇਟ ਹੀ ਬੰਦ ਰੱਖਿਆ ਪਹਿਲੇ?
ਗੇਟ ਹੀ ਬੰਦ ਰੱਖਿਆ, ਸ਼ੀਸ਼ੇ ਦੇ ਵਿੱਚੋਂ ਮੈਂ ਗੱਲ ਕਰਦਾ ਰਿਹਾ ਉਹਨਾਂ ਨੂੰ।
ਮੈਂ
ਠੀਕ ਹੈ, ਇਹਨੂੰ ਲੈ ਕੇ ਹੁਣ ਕੋਈ ਪੁਲਿਸ ਨੂੰ ਸੂਚਿਤ ਕੀਤਾ?
ਮੈਂ ਪੁਲਿਸ ਨੇ ਸੂਚਿਤ ਕਰ ਦਿੱਤਾ ਜੀ। ਸਵੇਰੇ ਐਸਐਚਓ ਸਾਹਿਬ ਆਉਣਗੇ, 11 ਵਜੇ ਦਾ ਟਾਈਮ ਦਿੱਤਾ ਉਹਨਾਂ ਨੇ, ਉਹਨਾਂ ਦੀ ਨਿਗਾਹ 'ਚ ਲਿਆ ਦਿੰਦਾ।
ਲੱਗਦਾ ਲੱਗਦਾ ਨਹੀਂ ਸਰ ਕਿ ਵਪਾਰੀ ਸੁਰੱਖਿਅਤ ਨਹੀਂ ਹੈਗਾ ਅੱਜ ਕੱਲ੍ਹ?
ਨਹੀਂ ਸਰ, ਬਿਲਕੁਲ ਸੁਰੱਖਿਅਤ ਨਹੀਂ ਹੈ ਸਰ ਵਪਾਰੀ। ਬ੍ਰਦਰ ਦਾ ਬਾਹਰ ਕੈਨੇਡਾ ਤੋਂ ਫੋਨ ਆਇਆ, ਕਹਿੰਦਾ ਵਾਈਂਡ ਅਪ ਕਰ ਦੋ ਸਾਰਾ ਕੁਝ। ਮਦਰ ਦੀ ਹਾਲਤ ਦੇਖ ਲਓ।
ਤੇ ਡਰ ਲੱਗ ਰਿਹਾ?
ਸਾਰਾ ਕੁਝ ਵਾਈਂਡ ਅਪ ਕਰ ਦਾਂਗੇ ਜੀ ਸਰ, ਜਲਦੀ ਵਾਈਂਡ ਅਪ ਕਰ ਦਾਂਗੇ।
ਡਰ ਲੱਗਦਾ ਹੀ ਹੈ।
ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲੋਂ?
ਬੰਦੇ ਫੜੇ ਜਾਣ, ਹੋਰ ਤਾਂ ਕੀ ਸਰ ਅਸੀਂ ਕਰਨਾ, ਬਟ ਇਹ ਡਰ ਦਾ ਮਾਹੌਲ ਨਹੀਂ ਹੋਣਾ ਚਾਹੀਦਾ। ਬਟ ਅੱਜ ਤੋਂ ਪਿਛਲੀਆਂ ਸਰਕਾਰਾਂ ਵੀ ਰਹੀਆਂ ਨੇ, ਕੋਈ ਮਾਹੌਲ ਆਇਆ ਜਾਂ ਨਹੀਂ ਸੀ, ਬਟ ਆਹ ਸਰਕਾਰ ਆਉਣ ਤੋਂ ਬਾਅਦ ਜ਼ਿਆਦਾ ਮਾਹੌਲ ਕ੍ਰਾਈਮ ਬਿਲਕੁਲ ਆਰਾਮ ਨਾਲ ਗਏ ਨੇ, ਕੋਈ
ਬਿਲਕੁਲ ਆਰਾਮ ਨਾਲ ਭੱਜ ਕੇ ਗਏ ਆ। ਆਰਾਮ ਨਾਲ ਭੱਜ ਕੇ ਗਏ ਆ। ਮੈਂ ਗੱਡੀ ਲਾ ਰਿਹਾ ਸੀਗਾ, ਰੋਟੀ ਲੈ ਕੇ ਆਇਆ,
ਕਿਸੇ ਤਰ੍ਹਾਂ।
ਜੀ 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 ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ।
ਮੈਂ ਗੱਡੀ ਲਾ ਰਿਹਾ ਸੀਗਾ, ਰੋਟੀ ਲੈ ਕੇ ਆ ਰਿਹਾ।
ਤੀਜੀ ਵਾਰ ਕਹਿਣ ਲੱਗਾ ਤਾਂ ਇਹਨੇ ਇੱਥੋਂ ਇਹਨੇ ਦਾਤ ਕੱਢੀ ਜੀ, ਘੱਟੋ ਘੱਟ 3 ਤੋਂ 4 ਫੁੱਟ ਦੀ ਹੋਊਗੀ ਦਾਤ। ਕਹਿੰਦਾ ਸਾਰੇ ਸਾਇਲੈਂਟ ਹੋ ਜਾਓ। ਮੰਮਾ ਇੱਕਦਮ ਘਬਰਾ ਗਏ ਤੇ ਇੰਨੇ ਨੂੰ ਮੇਰੀ ਮੇਡ ਆ ਗਈ ਬਾਹਰੋਂ। ਮੈਂ ਮੇਡ ਨੂੰ ਕਿਹਾ ਬਾਹਰ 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 ਬਾਹਰ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।